ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪ ਸਭ ਦਾ ਦਾਸ ਦੇ YouTube channel ਤੇ ਸਵਾਗਤ ਹੈ। ਅੱਜ ਆਪਾਂ ਸ਼ਬਦ ਸਿੱਖਾਂਗੇ ਭਾਈ ਸਾਹਿਬ Bhai Harjinder Singh Ji Srinagar ਵਾਲਿਆਂ ਦਾ ਗਾਇਨ ਕੀਤਾ ਹੋਇਆ ਸ਼ਬਦ Baba Bolte ਤੇ ਕਹਾਂ ਗਏ। ਅਤੇ ਅੱਜ ਇਸ ਸ਼ਬਦ ਨੂੰ ਆਪਾਂ ਬੀਬੀਆਂ ਭੈਣਾਂ ਦੇ ਸਕੇਲ ਤੋਂ ਚੌਥੇ ਤਾਲੇ ਤੋਂ ਵੀ ਸਿੱਖਾਂਗੇ ਅਤੇ ਵੀਰਾਂ ਦੇ ਸਕੇਲ ਤੋਂ D sharp ਤੋਂ ਸਿੱਖਾਂਗੇ ਜੀ। ਇਸ ਕਰਕੇ ਬੇਨਤੀ ਹੈ ਕਿ ਆਪ ਜੀ ਨੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ, ਸਬਸਕ੍ਰਾਈਬ ਜ਼ਰੂਰ, ਕਮੈਂਟ ਜ਼ਰੂਰ ਕਰਨਾ ਜੀ। ਆਓ ਸ਼ਬਦ ਸ਼ੁਰੂ ਕਰਦੇ ਹਾਂ। ਕਹਾਂ ਗਏ, ਕਹਾਂ ਗਏ Baba Bolte ਤੇ ਕਹਾਂ ਗਏ, ਕਹਾਂ ਗਏ, ਕਹਾਂ ਗਏ Baba Bolte ਤੇ ਕਹਾਂ ਗਏ। ਦੇਹ ਕੇ ਸੰਗ ਰਹਤੇ, ਦੇਹ ਕੇ ਸੰਗ ਰਹਤੇ ਤੇ ਕਹਾਂ ਗਏ, ਕਹਾਂ ਗਏ, ਕਹਾਂ ਗਏ, ਕਹਾਂ ਗਏ Baba Bolte ਤੇ ਕਹਾਂ ਗਏ, ਕਹਾਂ ਗਏ, ਕਹਾਂ ਗਏ Baba Bolte ਤੇ ਕਹਾਂ ਗਏ। ਸੁਰਤ ਮਾਹੇ ਜੋ ਨਿਰਤੇ ਕਰਤੇ ਕਥਾ ਵਾਰਤਾ ਕਹਤੇ, ਸੁਰਤ ਮਾਹੇ ਜੋ ਨਿਰਤੇ ਕਰਤੇ ਕਥਾ ਵਾਰਤਾ ਕਹਤੇ, ਸੁਰਤ ਮਾਹੇ ਜੋ ਨਿਰਤੇ ਕਰਤੇ ਕਥਾ ਵਾਰਤਾ ਕਹਤੇ ਕਹਾਂ ਗਏ, ਕਹਾਂ ਗਏ ਬਾਬਾ ਬੋਲਤੇ ਤੇ ਕਹਾਂ ਗਏ, ਕਹਾਂ ਗਏ, ਕਹਾਂ ਗਏ ਬਾਬਾ ਬੋਲਤੇ ਤੇ ਕਹਾਂ ਗਏ। ਆਓ ਜੀ ਆਪਾਂ ਸਿੱਖਦੇ ਹਾਂ ਕਿ ਸ਼ਬਦ ਨੂੰ ਮੈਂ ਵਜਾਇਆ ਕਿੱਦਾਂ। ਪਹਿਲਾਂ ਵੀਰ ਦੇਖ ਲੈਣ, ਵੀਰਾਂ ਦਾ ਸਕੇਲ ਜਿੰਨਾ ਡੀ ਸ਼ਾਰਪ ਹੈ ਉਹਨਾਂ ਦੇ ਸਕੇਲ ਤੋਂ ਮੈਂ ਦੱਸ ਰਿਹਾ ਪਹਿਲਾਂ। ਆਹ ਦੇਖੋ ਜੀ, ਆਪਾਂ ਇੱਥੋਂ ਇਹ ਮੰਨ ਲਓ ਰਾਗ ਭੈਰਵੀ ਰਾਗ ਹੈ, ਇਹ ਸੁਰ ਇਹਦੇ ਵਿੱਚ ਲੱਗ ਰਹੇ ਨੇ ਰੇ ਕੋਮਲ, ਗਾ ਕੋਮਲ, ਉਸ ਤੋਂ ਬਾਅਦ ਚ ਧਾ ਕੋਮਲ ਅਤੇ ਨੀ ਕੋਮਲ। ਇਹਨਾਂ ਸੁਰਾਂ ਨੂੰ ਲਗਾ ਕੇ ਇਹ ਸ਼ਬਦ ਗਾਇਨ ਕੀਤਾ ਗਿਆ। ਆਓ ਆਪਾਂ ਦੇਖਦੇ ਹਾਂ ਜੀ ਕਿੱਦਾਂ ਹੈ। ਕਹਾਂ ਗਏ, ਕਣ ਜਿਹੜਾ ਲਗਾਉਣਾ ਉਹ ਨੀ ਦਾ ਲਗਾਇਆ ਹੋਇਆ ਉਹਨਾਂ ਨੇ ਭਾਈ ਸਾਹਿਬ ਨੇ। ਕਹਾਂ ਗਏ, ਇਹ ਕਣ ਹੈ, ਠੀਕ ਹੈ, ਇਹਨੂੰ ਲਾਣਾ ਜ਼ਰੂਰੀ ਹੈ ਜੇ ਆਪ ਜੀ ਸ਼ਬਦ ਨੂੰ ਉਸੇ ਤਰ੍ਹਾਂ ਹੀ ਗਾਣਾ ਚਾਹੁੰਦੇ ਹੋ। ਕਹਾਂ ਗਏ, ਕਹਾਂ ਗਏ ਬਾਬਾ, ਬਾਬਾ ਬੋਲਤੇ ਤੇ ਕਹਾਂ ਗਏ। ਫਿਲਰ ਲਾਉਣਾ ਜੀ। ਧਾਮਾ ਗਰੇ ਸਾ, ਕਹਾਂ ਗਏ ਸਾਰੇ ਮਾ ਧਾ, ਜੇ ਕਣ ਲਾਣਾ ਤਾਂ ਸਾਰੇ ਮਾ ਨੀ ਧਾ ਧਾ, ਕਹਾਂ ਗਏ, ਕਹਾਂ ਗਏ ਬਾਬਾ ਬੋਲਤੇ ਤੇ ਕਹਾਂ ਗਏ। ਅੱਗੇ ਆਉਣਾ ਦੇਹੀ ਕੇ ਸੰਗ ਰਹੇ ਤੇ, ਇੱਥੋਂ ਹੀ ਸ਼ੁਰੂ ਕਰਨਾ। ਦੇਹੀ ਕੇ ਸੰਗ ਰਹੇ ਤੇ, ਦੇਹੀ ਕੇ ਸੰਗ ਰਹੇ ਤੇ, ਅੱਗੇ ਬੋਲਣਾ ਤੇ ਕਹਾਂ ਗਏ, ਕਹਾਂ ਗਏ, ਇੱਥੇ ਛੱਡ ਦੇਣਾ। ਕਹਾਂ ਗਏ, ਇਹ ਫਿਲਰ ਹੈ ਜੀ ਇਹਦਾ, ਜਿਹੜੀ ਖਾਲੀ ਜਗ੍ਹਾ ਨਾ ਉਹਨੂੰ ਭਰਨ ਵਾਸਤੇ ਫਿਲਰ ਲੱਗਦਾ। ਕਹਾਂ ਗਏ, ਕਹਾਂ ਗਏ, ਕਹਾਂ ਗਏ Baba Bolte ਤੇ ਕਹਾਂ ਗਏ। ਹੁਣ ਆਪਾਂ ਅੰਤਰਾ ਦੇਖਦੇ ਹਾਂ ਜੀ। ਅੰਤਰਾ ਜਿਹੜਾ ਸ਼ੁਰੂ ਹੁੰਦਾ ਇੱਥੋਂ ਹੀ। ਸੁਰਤ ਮਾਹੇ ਜੋ ਨਿਰਤੇ ਕਰਤੇ, ਸੁਰਤ ਮਾਹੇ ਜੋ ਨਿਰਤੇ ਕਰਤੇ। ਦੋ ਵਾਰੀ ਬੋਲ ਕੇ ਫਿਰ ਕਥਾ ਬਾਰਤਾ ਕਹਤੇ, ਕਥਾ ਬਾਰਤਾ ਕਹਤੇ। ਇਸ ਤੋਂ ਬਾਅਦ ਸੁਰਤ ਮਾਹੇ ਜੋ, ਸੁਰਤ ਮਾਹੇ ਜੋ ਨਿਰਤੇ ਕਰਤੇ, ਕਥਾ ਬਾਰਤਾ ਕਹਤੇ। ਕਹਾਂ ਗਏ, ਕਹਾਂ ਗਏ Baba Bolte ਤੇ ਕਹਾਂ ਗਏ। ਇੱਦਾਂ ਕਰਕੇ ਆਪ ਜੀ ਸਾਰੇ ਅੰਤਰੇ ਲਗਾ ਕੇ ਇਹਨੂੰ ਸ਼ਬਦ ਨੂੰ ਗਾ ਸਕਦੇ ਹੋ। ਹੁਣ ਆਪਾਂ ਬੀਬੀਆਂ ਭੈਣਾਂ ਸਕੇਲ ਤੋਂ ਦੇਖਦੇ ਹਾਂ, ਭੈਣਾਂ ਦੇਖ ਲੈਣ, ਬੱਚੇ ਦੇਖ ਲੈਣ। ਇਹ ਸ਼ਬਦ ਇੱਥੋਂ ਸ਼ੁਰੂ ਹੋਣਾ ਜੀ, ਸਾ ਤੋਂ। ਕਹਾਂ ਗਏ, ਕਹਾਂ, ਸਾ ਗਾ ਲੱਗਣਾ, ਮੈਂ ਗਲਤੀ ਨਾਲ ਮਾ ਲਾ ਗਿਆ। ਸਾ ਗਾ ਮਾ ਧਾ, ਕਹਾਂ ਗਏ, ਕਹਾਂ ਗਏ Baba Bolte ਤੇ ਕਹਾਂ ਗਏ। ਫਿਲਰ ਲਗਾਉਣਾ ਹੈ। ਧਾ ਮਾ ਰੇ ਸਾ ਨੀ ਸਾ, ਇਹ ਫਿਲਰ ਹੈ, ਠੀਕ ਹੈ। ਦੇਖੋ ਲਗਾਉਣਾ ਕਿੱਦਾਂ। ਕਹਾਂ ਗਏ, ਕਹਾਂ ਗਏ ਬਾਬਾ, ਬਾਬਾ ਬੋਲਤੇ ਤੇ ਕਹਾਂ ਗਏ, ਬੋਲਤੇ ਤੇ ਕਹਾਂ ਗਏ। ਇੱਦਾਂ ਰਾਗ ਭੈਰਵੀ ਦੀਆਂ ਸੁਰਾਂ ਲੱਗਣੀਆਂ ਨੇ, ਦੇਖੋ ਇਹਨਾਂ ਸੁਰਾਂ ਨੂੰ ਲਗਾ ਕੇ ਸ਼ਬਦ ਪੜ੍ਹਿਆ ਜਾਣਾ। ਅੱਗੇ ਦੇਖੋ ਜੀ ਅੰਤਰਾ। ਦੇਹੀ ਕੇ ਸੰਗ ਰਹਤੇ, ਦੇਹੀ ਕੇ ਸੰਗ ਰਹਤੇ ਤੇ ਕਹਾਂ ਗਏ, ਕਹਾਂ ਗਏ। ਫਿਲਰ ਲਗਾਉਣਾ ਹੈ। ਕਹਾਂ ਗਏ, ਇਤਨਾ ਕਰਕੇ ਇਹ ਸਥਾਈ ਬੋਲਣੀ। ਅੱਗੇ ਆਪਾਂ ਅੰਤਰਾ ਦੇਖਦੇ ਹਾਂ ਜੀ। ਅੰਤਰਾ ਸ਼ੁਰੂ ਹੋਣਾ ਮਾਂ ਤੋਂ ਹੀ। ਸੁਰਤ ਮਾਹੇ ਜੋ ਮਾ ਮਾ ਗਾ ਮਾ ਮਾ ਗਾ ਰੇ ਸਾ ਰੇ ਮਾ। ਸੁਰਤ ਮਾਹੇ ਜੋ ਨਿਰਤ ਕਰਤੇ ਕਥਾ ਵਾਰਤਾ ਕਹਿ ਕੇ, ਕਥਾ ਵਾਰਤਾ ਕਹਿ ਕੇ। ਸੁਰਤ ਮਾਹੇ ਜੋ ਨਿਰਤੇ ਕਰਤੇ ਕਥਾ ਵਾਰਤਾ ਕਹਿ ਕੇ। ਉਹੀ ਫਿਲਰ ਫੇਰ ਲਗਾਉਣਾ। ਕਹਾਂ ਗਏ, ਇੱਦਾਂ ਕਰਕੇ ਆਪ ਜੀ ਸਾਰਾ ਸ਼ਬਦ ਆਪ ਜੀ ਇਸੇ ਤਰ੍ਹਾਂ ਅੰਤਰੇ ਲਗਾ ਲਗਾ ਕੇ ਪੜ੍ਹ ਲੈਣਾ। ਉਮੀਦ ਕਰਦਾ ਕਿ ਆਪ ਜੀ ਨੂੰ ਵੀਡੀਓ ਪਸੰਦ ਆਈ ਹੋਵੇਗੀ। ਵੀਡੀਓ ਪਸੰਦ ਆਈ ਹੋਵੇ ਤਾਂ ਆਪ ਜੀ ਨੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜਿਹੜੇ ਨਵੇਂ ਨੇ। ਅਗਲੀ ਵੀਡੀਓ ਵਿੱਚ ਜਲਦੀ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।